ਇਹ ਅੱਜ ਵਾਲੀ ਜਿਹੜੀ ਮੌਕ ਡਰਿੱਲ ਹੈ, ਇਹ ਆਪਰੇਸ਼ਨ ਸਿੰਦੂਰ ਤੋਂ ਬਾਅਦ ਦੂਸਰੀ ਮੌਕ ਡਰਿੱਲ ਜਿਹੜੀ ਹੈ, ਉਹ ਦੇਸ਼ ਦੇ ਵੈਸਟਰਨ ਬਾਰਡਰ ਤੇ ਜਿਹੜੇ ਸਟੇਟਸ ਨੇ, ਉਹਦੇ ਵਿੱਚ ਕੀਤੀ ਗਈ ਹੈ। ਇਸ ਤੋਂ ਪਹਿਲਾਂ ਪਹਿਲੀ ਮੌਕ ਡਰਿੱਲ ਜਿਹੜੀ ਹੈ, ਉਹ ਆਪਰੇਸ਼ਨ ਅਭਿਆਸ ਵਜੋਂ ਕੀਤੀ ਗਈ ਸੀ। ਇਸ ਮੌਕ ਡਰਿੱਲ ਦੇ ਵਿੱਚ ਸਾਇਰਨਸ ਦਾ ਆਪਰੇਟ ਹੋਣਾ, ਏਅਰ ਰੇਡ ਵਾਰਨਿੰਗ ਸਿਸਟਮਸ ਬਾਰੇ ਲੋਕਾਂ ਨੂੰ ਦੱਸਿਆ ਗਿਆ। ਇਸ ਮੌਕ ਡਰਿੱਲ ਦੇ ਵਿੱਚ ਐਂਬੂਲੈਂਸਿਸ ਤੇ ਫਾਇਰ ਫਾਈਟਿੰਗ ਦੀ ਮੂਵਮੈਂਟ, ਸਾਡੇ ਟ੍ਰੈਫਿਕ ਪੁਲਿਸ ਦਾ ਕੀ ਸਹਿਯੋਗ ਹੈ, ਉਸ ਬਾਰੇ ਜਨਰਲ ਪਬਲਿਕ ਨੂੰ ਅਵੇਅਰ ਕੀਤਾ ਗਿਆ। ਇਸ ਮੌਕ ਡਰਿੱਲ ਦਾ ਜਿਹੜਾ ਮੇਨ ਮੰਤਵ ਇਹ ਹੈ ਕਿ ਸੰਭਾਵੀ ਐਨੀਮੀ ਡਰੋਨਸ ਜਾਂ ਐਨੀਮੀ ਮਿਜ਼ਾਈਲ ਜਾਂ ਹੋਰ ਕੋਈ ਵੀ ਐਨੀਮੀ ਪ੍ਰੋਜੈਕਟਾਈਲ ਜਿਹੜਾ ਆ, ਉਹ ਸਾਡੇ ਦੇਸ਼ ਦੇ ਵਿੱਚ ਡਿੱਗਣ ਤੋਂ ਬਾਅਦ ਉਹ ਪੈਦਾ ਹੋਈ ਸਿਚੁਏਸ਼ਨ ਨੂੰ ਕਿਵੇਂ ਨਜਿੱਠਣਾ, ਉਹ ਸਾਰੇ ਪ੍ਰਬੰਧਾਂ ਦਾ ਜਾਇਜ਼ਾ ਜਿਹੜਾ ਆ, ਉਹ ਇਸ ਮੌਕ ਡਰਿੱਲ ਰਾਹੀਂ ਲਿਆ ਜਾਂਦਾ।
ਅੱਜ ਸਾਇਰਨ ਵੀ ਵਜਾ ਕੇ ਦੱਸੇ ਗਏ, ਕੀ ਮਤਲਬ ਸੀ?
ਸਾਇਰਨ ਦਾ ਮਤਲਬ ਇਹ ਹੁੰਦਾ ਹੈ ਕਿ ਸਾਇਰਨ ਏਅਰ ਫੋਰਸ, ਦੇਖੋ, ਪੰਜਾਬ ਦਾ ਹਰ ਜ਼ਿਲ੍ਹਾ ਜਿਹੜਾ ਹੈ ਤੇ ਨਾਲ ਅਟੈਚ ਏਅਰ ਫੋਰਸ ਸਟੇਸ਼ਨ ਦੇ ਨਾਲ ਅਟੈਚ ਹੁੰਦਾ ਹੈ। ਸਾਇਰਨ ਉਸ ਕੰਡੀਸ਼ਨ 'ਚ ਵਜਾਇਆ ਜਾਂਦਾ ਹੈ ਜਦੋਂ ਏਅਰ ਫੋਰਸ ਸਾਨੂੰ ਇਹ ਦੱਸ ਦਿੰਦੀ ਹੈ ਕਿ ਕੋਈ ਵਿਦੇਸ਼ੀ ਮਿਜ਼ਾਈਲ ਜਾਂ ਕੋਈ ਡਰੋਨ ਜਾਂ ਕੋਈ ਹੋਰ ਚੀਜ਼ ਸਾਡੇ ਹਿੰਦੁਸਤਾਨ ਦੇ ਏਅਰ ਸਪੇਸ ਦੇ ਵਿੱਚ ਦਾਖਲ ਹੋ ਚੁੱਕੀ ਹੈ ਤੇ ਉਹ ਇਸ ਜਗ੍ਹਾ ਵੱਲ ਨੂੰ ਆ ਰਹੀ ਹੈ, ਤੇ ਲੋਕਾਂ ਨੂੰ ਉਸ ਚੀਜ਼ ਤੇ ਸੁਚੇਤ ਕੀਤਾ ਜਾਂਦਾ ਹੈ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਲੋਕਾਂ ਨੂੰ ਅਪੀਲ ਅਸੀਂ ਇਹੀ ਕਰਨਾ ਚਾਹੁੰਦੇ ਹਾਂ ਕਿ ਉਹ ਵੱਧ ਤੋਂ ਵੱਧ ਜਿਹੜੀਆਂ ਮੌਕ ਡਰਿਲਸ ਨਾਲ ਇਹ ਦੇਖਣ ਔਰ ਕਿਸੇ ਵੀ ਸਿਚੁਏਸ਼ਨ ਦੇ ਵਿੱਚ ਉਹ ਪੈਨਿਕ ਨਾ ਹੋਣ। ਅਗਰ ਲੋਕਾਂ ਨੇ ਇਸ ਚੀਜ਼ ਦੇ ਵਿੱਚ ਪਾਰਟ ਲਿਆ ਹੋਏਗਾ ਤੇ ਉਹ ਕਦੀ ਵੀ ਪੈਨਿਕ ਜਿਹੜਾ ਆ ਉਹ ਨਹੀਂ ਹੋਣਗੇ ਤੇ ਸਾਰੀ ਸਿਚੁਏਸ਼ਨ ਨੂੰ ਜਿਹੜਾ ਬੜੇ ਹੌਸਲੇ ਦੇ ਨਾਲ ਨਜਿੱਠਣਗੇ।
ਬਹੁਤ ਅੱਛਾ ਲੱਗਿਆ ਇਹ ਦੇਖ ਕੇ ਕਿ ਕਿਵੇਂ ਡਿਪਾਰਟਮੈਂਟਸ ਦੀ ਆਪਸ 'ਚ ਕਿੰਨੀ ਕੋਆਰਡੀਨੇਸ਼ਨ ਰਿਕੁਆਇਰਡ ਹੁੰਦੀ ਹੈ ਔਰ ਕਿੰਨੀ ਐਕਸੀਲੈਂਟ ਇਹਨਾਂ ਨੇ ਉਹਦੀ ਡੈਮੋਨਸਟ੍ਰੇਸ਼ਨ ਦਿੱਤੀ ਹੈ ਅੱਜ ਕਿ ਕਿੰਨੀ ਫਾਸਟ ਸਾਰੀ ਐਕਟੀਵਿਟੀਜ਼ ਹੁੰਦੀਆਂ ਨੇ ਔਰ ਕਿੰਨਾ ਜ਼ਬਰਦਸਤ ਕੋਆਰਡੀਨੇਸ਼ਨ ਰਹਿੰਦਾ ਹੈ ਔਰ ਬਹੁਤ ਸਕਸੈਸਫੁਲ ਸੀ ਅੱਜ ਦਾ ਮੌਕ ਡਰਿੱਲ।